ਰਾਗੁ ਰਾਮਕਲੀ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਭਾਈ ਰੇ, ਭ੍ਰਮ ਭਗਤਿ ਸੁਜਾਨਿ ਜੋ ਲੋ ਨਹੀਂ ਸਾਂਚ ਸੂੰ ਪਹਿਚਾਨਿ। ਟੇਕ। ਭ੍ਰਮ ਨਾਚਨ ਭ੍ਰਮ ਗਾਵਨ ਭ੍ਰਮ ਜਪ ਤਪ ਦਾਨ। ਭ੍ਰਮ ਸੇਵਾ ਭ੍ਰਮ ਪੂਜਾ ਭ੍ਰਮ ਸੂੰ ਪਹਿਚਾਨਿ। ਭ੍ਰਮ ਖਟ ਕਰਮ ਸਕਲ ਸਹਿਤਾ ਭ੍ਰਮ ਗ੍ਰਹਿ ਬਨ ਜਾਨ। ਭ੍ਰਮ ਕਰ ਕਰ ਕਰਮ ਕੀਏ ਭ੍ਰਮ ਕੀਜਹਿ ਬਾਨ। ਭ੍ਰਮ ਇੰਦਰੀ ਨਿਗ੍ਰਹਿ ਕੀਏ ਭ੍ਰਮ ਗੁਫਾ ਮੈਂ ਬਾਸ। ਭ੍ਰਮ ਤੋ ਲੋ ਜਾਣੀਐ ਸੁਨ ਕੀ ਕਰ ਆਸ। ਭ੍ਰਮ ਸ਼ੁੱਧ ਸਰੀਰ ਜੋ ਲੋ ਭ੍ਰਮ ਨਾਮ ਬਨਾਮ। ਭ੍ਰਮ ਭਣ ਰੈਦਾਸ ਤੋ ਲੋ ਜੋ ਲੋ ਚਾਹੇ ਠਾਮ। ਭ੍ਰਮ ਸ਼ੁੱਧ ਸਰੀਰ ਜੋ ਲੋ ਭ੍ਰਮ ਨਾਮ ਬਨਾਮ। ਭ੍ਰਮ ਭਣ ਰੈਦਾਸ ਤੋ ਲੋ ਜੋ ਲੋ ਚਾਹੇ ਠਾਮ। ਇਹ ਸ਼ਬਦ ਸਤਿਗੁਰ ਰੈਦਾਸ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਰਾਗੁ ਰਾਮਕਲੀ ਦਾ ਸ਼ਬਦ ਹੈ। ਇਸ ਸ਼ਬਦ ਦੇ ਵਿੱਚ ਸਤਿਗੁਰੂ ਸਮਝਾਉਣ ਕਰਦੇ ਹੈ ਕਿ ਜੋ ਕੁਝ ਵੀ ਤੂੰ ਕਰਮ ਕਾਂਡ ਕਰ ਰਿਹਾ ਹੈ, ਇਹ ਕਰਮ ਕਾਂਡਾਂ ਨੂੰ ਛੱਡ ਦੇ, ਇਹ ਸਾਰਾ ਭਰਮ ਹੈ। ਚਾਹੇ ਤੂੰ ਜੰਗਲਾਂ ਨੂੰ ਚਲ ਜਾ, ਚਾਹੇ ਤੂੰ ਗੁਫਾ ਦੇ ਵਿੱਚ ਵੜ ਜਾ, ਚਾਹੇ ਤੂੰ ਇਹੋ ਜਿਹੇ ਬੋਲ ਬੋਲ ਰਿਹਾ, ਜਿੰਨੇ ਤੂੰ ਕਰਮ ਕਰ ਰਿਹਾ, ਇੰਦਰੀਆਂ ਨੂੰ ਬਸ ਕਰ ਰਿਹਾ, ਇਹ ਸਾਰਾ ਕਰਮ ਕਾਂਡ ਹੈ, ਇਹ ਭਰਮ ਹੈ। ਇੱਕੋ ਹੀ ਹੈ ਕਿ ਤੂੰ ਉਸ ਦੇ ਨਾਮ ਦੇ ਉੱਤੇ, ਉਸ ਦੇ ਨਾਮ ਦੀ ਸਿਮਰਨ ਦੀ ਮਾਲਾ ਜੋ ਹੈ ਸਵਾਸਾਂ ਦੀ ਮਾਲਾ ਦੇ ਨਾਲ ਜਪ। ਸੋ ਭਰਮ ਨੂੰ ਦੂਰ ਕਰਨਾ ਹੈ। ਭਰਮ ਕੀ ਹੈ ਦੁਨੀਆ ਤੇ? ਕਿ ਇਹ ਜੋ ਦਿਸ ਰਿਹਾ ਇਹ ਸੱਚ ਹੈ, ਜੋ ਅਨਦ੍ਰਿਸ਼ਟਮਾਨ ਹੈ, ਜੋ ਦ੍ਰਿਸ਼ਟਮਾਨ ਨਹੀਂ ਹੈ, ਉਹ ਕਹਿੰਦੇ ਝੂਠ ਹੈ। ਪਰ ਜੋ ਦਿਸ ਰਿਹਾ, ਸਤਿਗੁਰੂ ਕਹਿ ਰਹੇ ਕਿ ਇਹ ਸਾਰਾ ਨਾਸ਼ ਹੋ ਜਾਣਾ, ਕਿਉਂਕਿ ਜੋ ਦਿਸ ਨਹੀਂ ਰਿਹਾ ਉਹ ਸੱਚ ਹੈ, ਕਣ ਕਣ ਦੇ ਵਿੱਚ ਬਿਰਾਜਮਾਨ ਹੈ। ਉਸ ਸੱਚ ਨੂੰ ਪਹਿਚਾਨਣਾ ਹੈ ਤੇ ਜਿਹੜਾ ਭਰਮ ਹੈ ਇਸ ਨੂੰ ਵੀ ਪਹਿਚਾਨਣਾ ਹੈ, ਕਿਉਂਕਿ ਕਰਮ ਕਾਂਡ ਜਿਹੜੇ ਇਹ ਪਹਿਚਾਣ ਭਰਮ ਦੀ ਜਿਹੜੀ ਹੈ ਇਹਦੀ ਪਹਿਚਾਣ ਕਰਨੀ ਹੈ।
ਸੋ ਸਤਿਗੁਰੂ ਕਹਿ ਰਹੇ ਹੈ, ਭਾਈ ਰੇ ਭਰਮ ਭਗਤ ਸੁਜਾਨ। ਇਸ ਅਕਲ ਦੇ ਨਾਲ, ਹੇ ਭਾਈ, ਇਹ ਜਿਹੜੀ ਭਗਤੀ ਤੂੰ ਕਹਿ ਰਿਹਾ, ਇਸ ਭਰਮ ਦੀ ਜਿਹੜੀ ਭਗਤੀ ਹੈ, ਇਸ ਲਈ ਪਹਿਲਾਂ ਤੂੰ ਸਿੱਖ, ਅਕਲ ਕਰ, ਚਤਰਾਈ ਨਾਲ ਉਸ ਪਰਮਾਤਮਾ ਦੇ ਨਾਲ ਜਿਹੜੀ ਉਹਦੀ ਭਗਤੀ ਹੈ ਉਸ ਨੂੰ ਪਹਿਚਾਣ। ਭਰਮ ਦੇ ਵਿੱਚ ਨਾ ਰਹਿ ਕਿ ਮੈਂ ਇਹ ਭਗਤੀ ਕਰ ਰਿਹਾ। ਜਿਸ ਭਗਤੀ ਨਾਲ ਉਸਨੇ ਮਿਲਣਾ ਨਹੀਂ, ਉਹ ਭਗਤੀ ਜਿਹੜੀ ਹੈ ਉਹਨੂੰ ਪਹਿਚਾਣ, ਉਹ ਭਰਮ ਹੈ। ਜੋ ਲੋ ਨਹੀਂ ਸਾਚ ਸੂ ਪਹਿਚਾਨ। ਉਹਨੂੰ ਸੱਚ ਜਿਹੜਾ ਨਹੀਂ ਹੈ ਉਹਨੂੰ ਪਹਿਚਾਣ। ਸੱਚ ਕੀ ਹੈ? ਜੋ ਦਿਸ ਨਹੀਂ ਰਿਹਾ, ਜੋ ਦਿਸ ਰਿਹਾ ਇਹ ਝੂਠ ਹੈ। ਉਸ ਨੂੰ ਕਹਿੰਦੇ ਪਹਿਚਾਣ। ਤੇਰਾ ਇਹ ਕਰਤੱਵ ਹੈ, ਤੇਰਾ ਇਹ ਮਕਸਦ ਹੈ ਦੁਨੀਆ ਤੇ ਆਉਣ ਦਾ ਕਿ ਤੂੰ ਉਹਦੇ ਨਾਲ ਰਲਣਾ ਹੈ, ਮੋਕਸ਼ ਪ੍ਰਾਪਤ ਕਰਨਾ ਹੈ। ਜੋ ਲੋ ਨਹੀਂ ਸਾਚ ਸੂ ਪਹਿਚਾਨ। ਜੋ ਸੱਚ ਨਹੀਂ ਹੈ ਉਹਨੂੰ ਤਿਆਗ ਦੇ, ਉਹ ਭਰਮ ਹੈ। ਉਹਨੂੰ ਪਹਿਚਾਣ ਕਰਕੇ ਸੱਚ ਨੂੰ ਉਹਦੇ ਨਾਲ ਜੁੜ ਜਾ। ਟੇਕ, ਟੇਕ ਮਤਲਬ ਰਹਾਓ। ਭ੍ਰਮ ਨਾਚਨ ਭ੍ਰਮ ਗਾਵਨ ਭ੍ਰਮ ਜਪ ਤਪ ਦਾਨ, ਭ੍ਰਮ ਸੇਵਾ ਭ੍ਰਮ ਪੂਜਾ ਭ੍ਰਮ ਸੂ ਪਹਿਚਾਨ। ਜੋ ਕੁਛ ਵੀ ਤੂੰ ਕਰ ਰਿਹਾ, ਚਾਹੇ ਨੱਚ ਕੇ, ਚਾਹੇ ਗਾ ਕੇ, ਚਾਹੇ ਤੂੰ ਦਾਨ ਦੇ ਕੇ, ਜਪ ਤਪ ਕਰਕੇ, ਸਖਤ ਸਰੀਰ ਨੂੰ ਕਸ਼ਟ ਦੇ ਕੇ ਤੂੰ ਸੇਵਾ ਕਰ ਰਿਹਾ, ਤੂੰ ਪੂਜਾ ਕਰ ਰਿਹਾ, ਇਹ ਸਾਰਾ ਕੁਛ ਕਹਿੰਦੇ ਭਰਮ ਹੈ। ਇਸ ਭਰਮ ਨੂੰ ਪਹਿਚਾਣ, ਕਿਉਂਕਿ ਦੁਨੀਆ ਨੂੰ ਜੋ ਤੂੰ ਦਿਖਾਵਾ ਕਰ ਰਿਹਾ, ਜਦੋਂ ਤੂੰ ਉਹਦੀ ਭਗਤੀ 'ਚ ਜੁੜਨਾ ਤੇ ਦੁਨੀਆ ਨੂੰ ਨਜ਼ਰ ਨਹੀਂ ਆਉਣਾ, ਕਿਉਂਕਿ ਤੈਂ ਮਨ ਦੇ ਨਾਲ ਜੁੜਨਾ। ਜੋ ਬਾਹਰ ਤੂੰ ਕਰ ਰਿਹਾ ਇਹ ਸਭ ਲੋਕ ਦਿਖਾਵਾ ਹੈ। ਇਸ ਕਰਕੇ ਇਸ ਭਰਮ ਨੂੰ ਪਹਿਚਾਣ, ਕਿਉਂਕਿ ਦੁਨੀਆ ਹੀ ਭਰਮ ਹੈ, ਦੁਨੀਆ ਹੀ ਸੁਪਨਾ ਹੈ, ਇਹਨੂੰ ਸੁਪਨਾ ਸਮਝ। ਭਰਮ ਖੱਟ ਕਰਮ ਸਕਲ ਸਹਿਤਾ ਭਰਮ ਗ੍ਰਹਿ ਬਨ ਜਾਣ। ਕਹਿੰਦੇ ਜਿੰਨੇ ਵੀ ਤੂੰ ਕਰਮ ਲਿਖੇ ਹੋਏ ਪੁਰਾਣਾਂ ਦੇ ਵਿੱਚ, 6 ਕਰਮ ਜਿਹੜੇ ਲਿਖੇ ਹੈ, ਇਹ ਸਾਰੇ ਹੀ ਭਰਮ ਹੈ। ਜਿਹੜਾ ਗ੍ਰਹਿ ਹੈ ਜਾਂ ਜੰਗਲ ਬਣ ਦੇ ਵਿੱਚ ਜਾਣਾ ਜਾਂ ਗ੍ਰਹਿ ਵਿੱਚ ਰਹਿਣਾ, ਇਹ ਸਾਰਾ ਭਰਮ ਹੈ। ਤੂੰ ਜਿੱਥੇ ਮਰਜ਼ੀ ਰਹਿ ਕੇ ਉਸ ਨੂੰ ਪਾ ਸਕਦਾ, ਕਿਉਂਕਿ ਉਹ ਤੇਰੇ ਨਾਲ ਹੈ। ਪਰ ਜੇ ਤੂੰ ਕਹੇ ਬਾਹਰ ਹੈ ਕਿਤੇ, ਬਾਹਰ ਕਿਤੇ ਵੀ ਨਹੀਂ ਹੈ। ਤੂੰ ਘੁੰਮਦਾ ਫਿਰ ਜੰਗਲਾਂ ਬੇਲਿਆਂ ਦੇ ਵਿੱਚ। ਇਸੇ ਕਰਕੇ ਸਤਿਗੁਰੂ ਫਰੀਦ ਜੀ ਨੇ ਕਿਹਾ, ਜੰਗਲ ਜੰਗਲ ਕਿਆ ਪਵੇ ਬਣ ਕੰਡਾ ਮੋੜੇ, ਬਸੀ ਰੱਬ ਹਿਆਲੀਏ ਜੰਗਲ ਕਿਆ ਢੁੰਡੇ। ਜਿੱਥੇ ਮਰਜ਼ੀ ਢੂੰਡ ਲਾ, ਉਹ ਤੇਰੇ ਅੰਦਰ ਹੈ। ਇਸੇ ਕਰਕੇ ਕਿਤੇ ਬਾਹਰ ਨਹੀਂ ਹੈ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਵੀ ਇਹੋ ਹੀ ਕਹਿ ਰਹੇ ਹੈ, ਪੰਚੂ ਥਕਤ ਪੈ ਜਹਾਂ ਤਹਾਂ ਜਹਾਂ ਤਹਾਂ ਥਿੱਤੀ ਪਾਈ, ਜਾ ਕਾਰਨ ਮੈਂ ਦੌਰਿਓ ਫਿਰਤ ਹੈ ਸੋ ਅਬ ਘਟ ਮੈਂ ਪਾਈ। ਉਹ ਤੇਰੇ ਅੰਦਰ ਹੈ। ਕਾਮ ਕ੍ਰੋਧ ਲੋਭ ਮੋਹ ਹੰਕਾਰ ਆਸਾ ਤ੍ਰਿਸ਼ਨਾ ਮਾ, ਇਹਨਾਂ ਤੋਂ ਜਦੋਂ ਮੁਕਤ ਹੋ ਗਿਆ ਤੂੰ ਖਾਲਸ ਬਣ ਜਾਣਾ। ਤੂੰ ਐਸਾ ਖਾਲਸਾ ਬਣਨਾ ਕਿ ਫਿਰ ਤੂੰ ਉਸ ਪਰਮਾਤਮਾ ਦੇ ਰੂਪ ਦੇ ਨਾਲ ਤੇਰਾ ਰੂਪ ਜੁੜ ਜਾਣਾ। ਭ੍ਰਮ ਕਰ ਕਰ ਕਰਮ ਕੀਨੇ ਭ੍ਰਮ ਕੀ ਜਗ ਜੈ ਬਾਨ।
ਜਿੰਨੇ ਵੀ ਤੂੰ ਕਰਮ ਕਰ ਰਿਹਾ, ਇਹਨਾਂ 'ਚ ਪਤਾ ਨਹੀਂ ਤੈਨੂੰ ਲੱਗ ਰਿਹਾ ਕਿ ਕਿਸ ਕਰਮ ਦੇ ਨਾਲ ਪਰਮਾਤਮਾ ਨੂੰ ਮਿਲਿਆ ਜਾ ਸਕਦਾ। ਭਰਮ ਦੇ ਵਿੱਚ ਕਰੀ ਜਾ ਰਿਹਾ ਕਿ ਪਤਾ ਨਹੀਂ ਦੁੱਧ ਚੜਾਉਣ ਦੇ ਨਾਲ, ਪਤਾ ਨਹੀਂ ਖੀਰ ਚੜਾਉਣ ਨਾਲ, ਪਤਾ ਨਹੀਂ ਲੱਡੂ ਚੜਾਉਣ ਨਾਲ। ਜਿਨ੍ਹਾਂ ਦੇ ਤੂੰ ਜਾ ਕੇ ਲੱਡੂ ਚੜਾ ਰਿਹਾ, ਤੈਨੂੰ ਖੁਦ ਨੂੰ ਇਹ ਭਰਮ ਦੂਰ ਕਰਨਾ ਚਾਹੀਦਾ ਕਿ ਕੀ ਉਹ ਉਸ ਪਰਮਾਤਮਾ ਦੇ ਨਾਲ ਜੁੜ ਗਏ, ਉਹਨਾਂ ਨੇ ਸ਼ਬਦ ਦਾ ਅਭਿਆਸ ਕਰ ਲਿਆ, ਕਿਉਂਕਿ ਸ਼ਬਦ ਗੁਰੂ ਹੈ। ਜਿੰਨੀ ਦੇਰ ਤੱਕ ਸ਼ਬਦ ਦੇ ਨਾਲ ਨਹੀਂ ਜੁੜੇ, ਬਾਕੀ ਸਭ ਕਰਮ ਜਿਹੜਾ ਆ ਉਹ ਭਰਮ ਹੈ। ਭਰਮ ਕੀਜੈ ਬਾਣ, ਜਿੰਨੇ ਬੋਲ ਬੋਲ ਰਹੇ ਹੈ, ਜਿੰਨੇ ਬਚਨ ਕਰ ਰਹੇ ਹੈ, ਸਭ ਭਰਮ ਹੈ। ਇਹਦੀ ਪਹਿਚਾਣ ਕਰਨੀ ਪੈਣੀ ਹੈ ਕਿ ਸੱਚ ਕੀ ਹੈ। ਸੱਚ ਉਸ ਦੀ ਸਿਫਤ ਸਲਾਹ ਹੈ, ਸੱਚ ਉਸ ਪਰਮਾਤਮਾ ਦਾ ਨਾਮ ਹੈ ਜਿਹੜਾ ਸਦਾ ਹੀ ਰਹਿੰਦਾ, ਜਿਹਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਕਾਇਮ ਦਾਇਮ ਸਦਾ ਪਾਤਸ਼ਾਹੀ, ਦੋਮ ਨਾ ਸੇਮ ਇੱਕ ਸੋ ਆਹੀ। ਉਸ ਸੱਚ ਨੂੰ ਪਹਿਚਾਨਣਾ ਜਿਹਦੀ ਪਾਤਸ਼ਾਹੀ ਕਦੀ ਬਦਲਦੀ ਨਹੀਂ, ਕਿਉਂਕਿ ਉਹ ਦੁਨੀਆ ਦੀਆਂ ਬਾਦਸ਼ਾਹੀਆਂ ਤਾਂ ਇੱਕ ਮਿੰਟ 'ਚ ਰੋਲ ਦਿੰਦਾ, ਪਰ ਉਹਦੀ ਜਿਹੜੀ ਪਾਤਸ਼ਾਹੀ ਕਦੀ ਬਦਲੀ ਨਹੀਂ, ਉਹ ਸੱਚ ਹੈ। ਭ੍ਰਮ ਇੰਦਰੀ ਨਿਗ੍ਰਹਿ ਕੀਆ, ਭ੍ਰਮ ਗੁਫਾ ਮੈਂ ਬਾਸ, ਭ੍ਰਮ ਤੋਂ ਲੋ ਜਾਣੀਏ, ਸੁਨ ਕੀ ਕਰੇ ਆਸ। ਆਪਣੇ ਇੰਦਰੀਆਂ ਨੂੰ ਬਸ ਕਰਨ ਲਈ ਤੂੰ ਜਿਹੜੇ ਕੰਮ ਕਰ ਰਿਹਾ, ਇਹ ਵੀ ਤੈਨੂੰ ਭਰਮ ਹੈ। ਇੰਦਰੇ ਬਸ ਤਾਂ ਆਪਣੇ ਆਪ ਹੋ ਜਾਣੇ ਆ ਜਦੋਂ ਤੂੰ ਸੱਚ ਦੇ ਮਾਰਗ ਤੇ ਚੱਲ ਪਿਆ। ਸੱਚ ਦਾ ਮਾਰਗ ਕੀ ਹੈ? ਕਿਰਤ ਕਰਨੀ, ਨਾਮ ਜਪਣਾ, ਵੰਡ ਕੇ ਛਕਣਾ, ਸਰਬੱਤ ਦਾ ਭਲਾ ਮੰਗਣਾ, ਕਿਸੇ ਦਾ ਬੁਰਾ ਨਹੀਂ ਤੱਕਣਾ, ਕਿਸੇ ਨਾਲ ਧੱਕਾ ਨਹੀਂ ਕਰਨਾ, ਬੇਇਨਸਾਫੀ ਨਹੀਂ ਕਰਨੀ, ਨੀਵੇਂ ਹੋ ਕੇ ਰਹਿਣਾ, ਮਨ ਨੀਵਾਂ ਮਤ ਉੱਚੀ। ਜਦੋਂ ਇਹ ਹੋ ਗਿਆ ਤਾਂ ਫਿਰ ਤੂੰ ਇੰਦਰੀਆਂ ਜਿਹੜਿਆਂ ਨੂੰ ਬਸ ਕਰਦਾ ਫਿਰਦਾ, ਇਹ ਆਟੋਮੈਟਿਕਲੀ ਬਸ ਹੋ ਜਾਣੀ ਹੈ। ਫਿਰ ਤੂੰ ਆਪੇ ਕਹਿਣਾ, ਪੰਚੋ ਮੇਰੀ ਸਖੀ ਸਹੇਲੀ, ਜਿਨ ਨਿਧੀ ਦੇਈ ਦਿਖਾਈ, ਅਬ ਮਨ ਫੂਲ ਭਇਓ ਜਗ ਮੈਂ, ਉਲਟ ਆਪ ਮੈਂ ਸਮਾਈ। ਫਿਰ ਤੂੰ ਇਸ ਜੱਗ ਨੂੰ ਛੱਡ ਕੇ ਉਲਟਾ ਅੰਦਰ ਦੇ ਵਿੱਚ ਜੁੜ ਜਾਣਾ, ਜਿੱਥੇ ਦਸਮ ਦਵਾਰ ਹੈ, ਜਿੱਥੇ ਸੱਚਖੰਡ ਹੈ, ਉੱਥੇ ਤੇਰਾ ਵਾਸ ਹੋ ਜਾਣਾ। ਫਿਰ ਭ੍ਰਮ ਇੰਦਰੀ ਨਿਗ੍ਰਹਿ ਕੀਆ, ਭ੍ਰਮ ਗੁਫਾ ਮੈਂ ਬਾਸ। ਤੂੰ ਐਵੇਂ ਗੁਫਾਵਾਂ ਦੇ ਵਿੱਚ ਭਾਵੇਂ ਬੈਠ ਜਾ, ਏਦਾਂ ਪਰਮਾਤਮਾ ਨਹੀਂ ਮਿਲਣਾ। ਪਰਮਾਤਮਾ ਤਾਂ ਮਨ ਨੂੰ ਕਾਬੂ ਕਰਨਾ ਪੈਣਾ। ਉਹ ਕਾਬੂ ਕਿੱਥੇ ਹੈ? ਭ੍ਰਮ ਤੋਂ ਲੋ ਜਾਣੀਏ, ਸੁਨ ਕੀ ਕਰੇ ਆਸ। ਜਦੋਂ ਤੂੰ ਸੁਨ ਅਵਸਥਾ ਦੀ ਆਸ ਕਰੂੰਗਾ, ਜਦੋਂ ਤੂੰ ਸਹਿਜ ਅਵਸਥਾ 'ਚ ਜਾਣ ਦੀ ਆਸ ਕਰੂੰਗਾ, ਫਿਰ ਤੂੰ ਜਾ ਸਕਦਾ, ਫਿਰ ਉਹਨੂੰ ਪਹਿਚਾਣ ਸਕਦਾ। ਬਾਕੀ ਜੋ ਵੀ ਤੂੰ ਕਰਨਾ ਉਹ ਭਰਮ ਹੈ, ਕਰਮ ਕਾਂਡ ਹੈ। ਇਸ ਭਰਮ ਤੋਂ ਛੱਡ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਅੱਗੇ ਫਰਮਾ ਰਹੇ ਹੈ, ਭ੍ਰਮ ਸ਼ੁੱਧ ਸਰੀਰ ਜੋ ਲੋ ਭ੍ਰਮ ਨਾਮ ਬਨਾਮ। ਜੋ ਕਹਿੰਦੇ ਸਰੀਰ ਨੂੰ ਸ਼ੁੱਧ ਕਰਨ ਦੀ ਤੂੰ ਕਿਰਿਆ ਕਰਦਾ, ਇਹ ਵੀ ਭਰਮ ਹੈ। ਸ਼ੁੱਧ ਤਾਂ ਉਹਦਾ ਨਾਮ ਹੈ, ਬਾਕੀ ਦੁਨੀਆ ਦੀ ਕੋਈ ਚੀਜ਼ ਸੁੱਚੀ ਹੈ ਨਹੀਂ, ਤੂੰ ਕਰਨਾ ਸੁੱਚਾ ਕਰਦਾ ਫਿਰਦਾ। ਇਸੇ ਕਰਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਹਿਤਾ, ਦੂਧ ਤਾਂ ਬਛਰੇ ਥਨੇ ਬਟਾਰਿਓ, ਫੂਲ ਭੰਵਰੇ ਜਲ ਮੀਨ ਬਗਾਰਿਓ, ਮਾਈ ਗੋਬਿੰਦ ਪੂਜਾ ਕਹਾਂ ਲਚਰਾਓ, ਔਰ ਨਾ ਫੂਲ ਅਨੂਪ ਨਾ ਪਾਓ। ਕੋਈ ਚੀਜ਼ ਹੈ ਹੀ ਨਹੀਂ ਸੁੱਚੀ, ਇੱਕ ਹੀ ਉਹਦਾ ਸੱਚਾ ਹੈ। ਇਸੇ ਕਰਕੇ ਕਹਤਾ, ਨਾਮ ਤੇਰੋ ਆਰਤੀ ਮਜਨ ਮੁਰਾਰੇ, ਹਰ ਕੇ ਨਾਮ ਬਿਨ ਝੂਠੇ ਸਗਲ ਪਸਾਰੇ। ਉਹਦੇ ਨਾਮ ਤੋਂ ਬਿਨਾ ਸਭ ਕੁਛ ਬੇਕਾਰ ਹੈ, ਸਾਰੇ ਕਰਮ ਕਾਂਡ ਹੈ। ਭ੍ਰਮ ਸ਼ੁੱਧ ਸਰੀਰ ਜੋ ਲੋ ਭ੍ਰਮ ਨਾਮ ਬਨਾਮ। ਕਿਸੇ ਵੀ ਨਾਮ ਦੇ ਨਾਲ ਖਾਸ ਨਹੀਂ ਕੋਈ ਨਾਮ ਜਿਹੜਾ ਤੂੰ ਉਹਦਾ ਨਾਮ ਜਪਣਾ, ਕਿਸੇ ਵੀ ਨਾਮ ਨਾਲ ਜਪ ਲੈ, ਨਾਮ ਦਾ ਕੋਈ ਮਹੱਤਵ ਨਹੀਂ ਹੈ, ਇਹ ਭਰਮ ਹੈ। ਭਰਮ ਭਣ ਰੈਦਾਸ ਤੋਲੋ ਜੋ ਲੋ ਚਾਹੇ ਠਾਮ। ਸਤਿਗੁਰੂ ਰਵਿਦਾਸ ਮਹਾਰਾਜ ਜੀ ਕਹਿੰਦੇ ਭਰਮ ਕੀ ਹੈ? ਉਹ ਭਰਮ ਹੈ ਜਿਸ ਤੋਂ ਬਿਨਾ, ਜਿੱਥੇ ਉਹ ਸੱਚਖੰਡ ਦੇ ਵਿੱਚ ਵਸਦਾ, ਉਸ ਥਾਂ ਤੋਂ ਬਿਨਾ, ਉਸ ਜਗ੍ਹਾ ਤੋਂ ਬਿਨਾ, ਉਸ ਨੂੰ ਪਾਉਣ ਤੋਂ ਬਿਨਾ, ਉੱਥੇ ਪਹੁੰਚਣ ਤੋਂ ਬਿਨਾ ਜੋ ਤੂੰ ਕਰ ਰਿਹਾ ਸਾਰਾ ਭਰਮ ਹੈ। ਇਸ ਭਰਮ ਨੂੰ ਛੱਡਣਾ ਹੈ। ਇਹ ਜਿਹੜਾ ਭਰਮ ਹੈ ਦੁਨੀਆ ਦਾ ਪਿਆ ਹੋਇਆ, ਇਹਨੂੰ ਤਿਆਗਣਾ ਹੈ। ਉਸ ਜਗ੍ਹਾ ਨੂੰ ਲੱਭਣਾ ਹੈ ਜਿਹਨੂੰ ਸੱਚਖੰਡ ਕਹਿੰਦੇ, ਜਿਹਨੂੰ ਬੇਗਮਪੁਰਾ ਕਹਿੰਦੇ, ਉਸ ਜਗ੍ਹਾ ਨੂੰ ਲੱਭਣਾ। ਸਤਿਗੁਰੂ ਰੈਦਾਸ ਮਹਾਰਾਜ ਜੀ ਕੁਛ ਵੀ ਜਿਹੜੇ ਉਹਨਾਂ ਦੇ ਨਾਮ ਹੈ ਉਹਨਾਂ ਨਾਲ ਪੁਕਾਰੀਏ ਤਾਂ ਉਹਨਾਂ ਦੀ ਬਾਣੀ ਜਿਹੜੀ ਹੈ ਜੋ ਉਚਾਰੀ ਗਈ ਹੈ ਉਹ ਆਪ ਜਾਣੀ ਜਾਣਾ ਹੈ। ਲੱਖਾਂ ਹੀ ਗਲਤੀਆਂ ਕੀਤੀਆਂ ਹੋਣਗੀਆਂ, ਆਪ ਬਖਸ਼ਣਹਾਰ ਹੈ, ਬੰਦਾ ਭੁੱਲਣਹਾਰ ਹੈ, ਸਤਿਗੁਰ ਬਖਸ਼ਣਹਾਰ ਹੈ। ਸੋ ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਅਰਜ਼ੋਈ ਹੈ ਕਿ ਜੋ ਬਾਣੀ ਉਚਾਰਨ ਦਾ, ਪੜ੍ਹਨ ਦਾ ਆਪ ਬਲ ਬਖਸ਼ੋ ਅਤੇ ਮਤ ਆਪ ਦਿਓ, ਤਾਂ ਕਿ ਇਹ ਅਨੁਭਵ ਜੋ ਬਾਣੀ ਹੈ, ਇਹਦਾ ਜੋ ਅਰਥ ਹੈ ਉਹ ਮਨ ਨੂੰ ਸਮਝ ਸਕ, ਮਨ ਨੂੰ ਪਤਾ ਲੱਗ ਜਾਣ, ਕਿਉਂਕਿ ਮਨ ਨੂੰ ਆਪਣੇ ਰੂਪ ਦਾ ਨਹੀਂ ਪਤਾ। ਇਸੇ ਕਰਕੇ ਬਾਣੀ ਨੇ ਕਿਹਾ ਸੀ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਬਾਣੀ ਕਹਿ ਰਹੀ ਹੈ ਅੱਜ ਵੀ, ਪਹਿਲਾਂ ਵੀ, ਕੱਲ੍ਹ ਵੀ, ਹਮੇਸ਼ਾ ਸੱਚ ਹੈ ਕਿ ਮਨ ਉਹਦਾ ਸਰੂਪ ਹੈ, ਮੂਲ ਹੈ, ਲੇਕਿਨ ਪਛਾਣੂਗਾ ਤਾਂ, ਪਰ ਭਰਮ ਦੇ ਵਿੱਚ ਪੈ ਕੇ ਨਹੀਂ ਪਛਾਣ ਹੋਣਾ। ਸੋ ਆਓ ਗੁਰੂ ਮਹਾਰਾਜ ਦੇ ਚਰਨਾਂ 'ਚ ਅਰਦਾਸ ਬੇਨਤੀ ਜੋ ਕਰਦੇ ਫਤਿਹ ਬੁਲਾਈਏ ਕਿ ਆਪ ਰਹਿੰਦੇ ਹੋਏ ਸਵਾਸਾਂ ਦੀ ਪੂੰਜੀ ਨੂੰ ਲੇਖੇ 'ਚ ਲਾਉਣ ਲਈ ਮਿਹਰ ਕਰੋ, ਬਖਸ਼ਿਸ਼ ਕਰੋ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।